ਆਹ ਕੀ ਹੋ ਗਿਆ? ਆਹ ਜਿਹੜੀ ਇੱਥੇ ਲਾਲ ਸੁੱਚ ਸੀਗੀ, ਜਦੋਂ ਮੈਂ ਦੱਬੀ, ਉਹ ਨਿਕਲ ਕੇ ਪਰਾਂ ਵੱਜੀ। ਆਹ ਦੇਖੋ, ਆਹ ਪਤਾ ਨਹੀਂ ਕਿਵੇਂ ਟੁੱਟ ਗਈ ਵਿੱਚੋਂ ਝਟਕੇ ਨਾਲ। ਲੈ ਲੈ ਲੈ, ਕਰ ਗਿਆ ਸੂਆ ਪਾਰ ਇਹ ਤਾਂ। ਹਾਂ ਬੀਬੀ, ਕਿੱਧਰ ਚੱਲਿਆ? ਇੱਕ ਆ ਗਿਆ, ਇਹ ਵਿਚਾਰਾ ਛੋਟਾ ਹੈ, ਇਹ ਤਾਂ ਪਾਰ ਨਹੀਂ ਹੁੰਦਾ, ਡਰ ਗਿਆ ਇਹ। ਆ ਜਾ, ਆ ਜਾ, ਤੂੰ ਵੀ ਉੱਥੋਂ ਦੀ ਆ ਜਾ, ਕਿ ਮੈਂ ਲੰਘਾਵਾਂ? ਲੈ, ਇਹ ਤਾਂ ਵਿਚਾਰੇ ਤੋਂ ਲੰਘਿਆ ਨਹੀਂ ਜਾਂਦਾ। ਕਿੱਥੋਂ ਦੀ ਲੰਘੇਗਾ ਤੂੰ? ਉਹ ਤਾਂ ਲੰਘ ਗਿਆ, ਵੱਡਾ ਹੈਗਾ। ਲਓ ਬਈ, ਆਪਾਂ ਸੂਏ ਸੂਏ ਜਾਈ ਜਾਂਦੇ ਆਪਣੇ ਖੇਤ, ਦੇਖਦੇ ਆ ਕੀ ਮਾਹੌਲ ਆ। ਗੜੇ ਗੁੜੇ ਬਾਹਲੇ ਪੈ ਗਏ ਸੀਗੇ ਤੇ ਅੱਜ ਜਾ ਕੇ ਚੈੱਕ ਕਰਦੇ ਆਂਗੇ ਕਿਵੇਂ ਦੀ ਆ ਫਸਲ ਆਪਣੀ। ਲਓ ਬਈ, ਸੂਏ ਤੇ ਲਾਤਾ ਆਪਾਂ ਮੋਟਰਸਾਈਕਲ ਆਪਣਾ ਤੇ ਹੁਣ ਦੇਖਦੇ ਆ ਕੀ ਮਾਹੌਲ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਆਪਣੇ ਨਾ ਮੀਂਹ ਬਹੁਤ ਜ਼ਿਆਦਾ ਆਇਆ ਸੀਗਾ। ਮੀਂਹ ਤਾਂ ਚਲੋ ਠੀਕ ਹੈ, ਬਾਕੀ ਜਿਹੜੇ ਗੜਿਆਂ ਨੇ ਕੰਮ ਖਰਾਬ ਕੀਤਾ ਹੈ, ਉਹ ਕੰਮ ਗਲਤ ਹੋ ਗਿਆ। ਕਾਫੀ ਜ਼ਿਆਦਾ ਗੜੇ ਪੈ ਗਏ ਨੇ। ਆਪਣੇ ਬਰਨਾਲੇ ਜ਼ਿਲ੍ਹੇ ਦੇ ਪਿੰਡਾਂ 'ਚ, ਕਈ ਪਿੰਡਾਂ 'ਚ ਬਹੁਤ ਜ਼ਿਆਦਾ ਗੜੇ ਪਏ ਨੇ ਤੇ ਬਾਕੀ ਆਪਣੇ ਪਿੰਡ 'ਚ ਹੋ ਗਿਆ, ਰਾਜੀਏ 'ਚ। ਵੈਸੇ ਆਪਣੀ ਫਸਲ ਤਾਂ ਵਧੀਆ ਹੈ, ਆਹ ਮਾੜੀ ਮੋਟੀ ਜਿਹੀ ਡਿੱਗੀ ਹੈ ਕਿਤੇ ਕਿਤੇ ਤੇ ਬਚਤ ਰਹਿ ਗਈ ਗੜਿਆਂ ਤੋਂ। ਚਲੋ ਸ਼ੁਕਰੀਆ ਰੱਬ ਦਾ, ਹਨਾ। ਤੇ ਬਾਕੀ ਚਾਰੇ ਪਾਸੇ ਆਪਾਂ ਗੇੜਾ ਮਾਰ ਕੇ ਆਉਣੇ ਆ ਉੱਤੋਂ ਦੀ। ਐਂ ਦੀ ਚੱਲਦੇ ਆ। ਹੁਣ ਤਾਂ ਫਸਲ ਨੂੰ ਪਾਣੀ ਲਾਉਣ ਦੀ ਲੋੜ ਹੀ ਨਹੀਂ ਪੈਣੀ, ਕਿਉਂਕਿ ਮੀਂਹ ਬਹੁਤ ਜ਼ਿਆਦਾ ਪੈ ਗਿਆ। ਜੇ ਲੋੜ ਵੀ ਪਈ ਤਾਂ ਹਜੇ ਠਹਿਰ ਕੇ ਪਊਗੀ।
ਆਹ ਉਰੋਂ ਜੀ ਥੋੜ੍ਹੀ ਜਿਹੀ ਕਣਕ ਆਪਣੀ ਮਰੀ ਜੀ ਹੈ, ਪਾਣੀ ਪੈਂਦੇ ਕਰਕੇ ਇਹ ਵੀ। ਆਹ ਇੱਥੇ ਹੋ ਗਿਆ, ਬਾਕੀ ਤਾਂ ਸਾਰੀ ਸਹੀ ਹੈ। ਇਹ ਪਹਿਲਾਂ ਵੀ ਦਿਖਾਇਆ ਸੀ ਤੁਹਾਨੂੰ ਬਲੌਗ 'ਚ। ਇੱਕ ਆਹ ਇੱਟਾਂ ਜਿਹੀਆਂ ਬਹੁਤ ਡਿੱਕਾ ਲਾਉਂਦੀਆਂ ਨੇਗੀਆਂ। ਇਹ ਉਦੋਂ ਪਾਈਪਲਾਈਨ ਪਾਈ ਸੀਗੀ, ਬਸ ਪੱਟ ਕੇ ਟੌਰੀ ਸੁੱਟ ਗਏ, ਕੋਈ ਜ਼ਿੰਮੇਵਾਰੀ ਸਮਝੀ ਨਹੀਂ ਆਪਦੀ, ਐਂ ਸੁੱਟ ਕੇ ਵੀ ਆਪੇ ਕਰੀ ਜਾਣਗੇ। ਇਹ ਗਲਤ ਗੱਲ ਹੈਗੀ। ਉੱਥੋਂ, ਇੱਥੋਂ ਤੇ ਉਹ ਗਾਹਾਂ ਤੋਂ ਮੈਂ ਕਿਹਾ ਅੱਧੀਆਂ ਇੱਟਾਂ ਰੋੜੇ ਚੱਕਤੇ ਸੀਗੇ, ਬਾਹਲੇ ਜ਼ਿਆਦਾ ਸੀਗੇ। ਇਹ ਵੀ ਨਹੀਂ ਵੀ ਸਾਬਤੀ ਇੱਟਾਂ ਰੱਖ ਕੇ ਗਏ ਸੀ, ਜਿਹੜੀਆਂ ਨਾ ਕੰਮ ਦੀਆਂ ਸੀਗੀਆਂ, ਵੀ ਜਿਹੜੇ ਕੰਮ ਨਹੀਂ ਆਉਣੀਆਂ ਉਹ ਇੱਥੇ ਹੀ ਸੁੱਟ ਜਾਣੇ ਹੈਗੇ। ਮਾਫ ਕਰਨਾ, ਕਿਉਂਕਿ ਆਪਣੇ ਤੋਂ ਅੱਜ ਕੱਲ੍ਹ ਬਲੌਗ ਘੱਟ ਪੈਂਦੇ ਨੇਗੇ, ਕਿਉਂਕਿ ਮੈਂ ਅੱਜ ਕੱਲ੍ਹ ਗੀਤਾਂ ਵੱਲ ਧਿਆਨ ਦੇ ਰਿਹਾ ਆਪਣੇ ਗੀਤਾਂ ਵੱਲ। ਤੇ ਕੁਝ ਲਿਖੇ ਗੀਤ ਆਪਣੇ ਦੇ ਵੀ ਦਿੱਤੇ, ਤੇ ਕੁਝ ਕੁ ਸੋਚਦਾ ਮੈਂ ਵੀ ਆਪ ਵੀ ਕਰੂੰ ਮੈਂ। ਤੇ ਚਲੋ ਬਾਕੀ ਉਹਦੇ ਖਾਤਰ ਦੇਖਦੇ ਆਂਗੇ, ਗਾਣੇ ਦੇ ਕੇ ਚਾਰ ਪੈਸੇ ਉੱਧਰੋਂ ਬਣਾ ਕੇ ਫਿਰ ਆਪਣਾ ਗਾਣਾ ਕਰਾਂਗੇ ਖੁਦ ਦਾ, ਤੇ ਆਪਣੇ ਇਸੇ ਚੈਨਲ 'ਤੇ ਪਾਵਾਂਗੇ ਜਾਂ ਨਵੇਂ ਚੈਨਲ 'ਤੇ ਪਾਵਾਂਗੇ। ਲਾਈਟ ਹਜੇ ਤੱਕ ਵੀ ਹੈਗੀ ਹੈ। ਤੇ ਚਲੋ ਆਪਾਂ ਮੋਟਰ ਛੱਡ ਲਈਏ, ਪਾਣੀ ਪੂਣੀ ਪੀ ਲੈਣੇ ਆ। ਨਾਲੇ ਬੂਟਿਆਂ 'ਚ ਪਾਣੀ ਪਾ ਜਾਂਗੇ। ਬੰਦ ਕਰ ਦਨੇ, ਨਹੀਂ ਤਾਂ ਗਾਹਾਂ ਤੱਕ ਜਾਊਗਾ ਪਾਣੀ, ਵਾਹਣ 'ਚ ਨਾ ਪੈ ਜੇ। ਬੰਦ ਹੀ ਕਰ ਦਨੇ ਇਹਨੂੰ। ਆਹ ਕੀ ਹੋ ਗਿਆ? ਆਹ ਜਿਹੜੀ ਇੱਥੇ ਲਾਲ ਸੁੱਚ ਸੀਗੀ, ਜਦੋਂ ਮੈਂ ਦੱਬੀ, ਉਹ ਨਿਕਲ ਕੇ ਪਰਾਂ ਵੱਜੀ। ਆਹ ਦੇਖੋ, ਆਹ ਪਤਾ ਨਹੀਂ ਕਿਵੇਂ ਟੁੱਟ ਗਈ ਵਿੱਚੋਂ ਝਟਕੇ ਨਾਲ। ਫਿਰ ਹੁਣ ਤਾਂ ਇਹ ਸੋਟੀ ਸੂਟੀ ਨਾਲ ਜਾਂ ਕਿਸੇ ਹੋਰ ਚੀਜ਼ ਨਾਲ ਬੰਦ ਕਰਨੀ ਪਿਆ ਕਰੂ ਇੱਧਰੋਂ। ਵੈਸੇ ਆਪਣੀ ਮੋਟਰ ਦਾ ਪਾਣੀ ਬਹੁਤ ਸਵਾਦ ਹੈ, ਐਂ ਜੀ ਕਰਦਾ ਵੀ ਪੀ ਚੱਲ, ਪੀ ਚੱਲ, ਢਿੱਡ ਭਰ ਜਾਂਦਾ ਪੀ ਪੀ ਕੇ। ਘਰ ਵਾਲਾ ਪਾਣੀ ਓਨਾ ਨਹੀਂ ਪੀਤਾ ਜਾਂਦਾ ਜਿੰਨਾ ਮੋਟਰ ਵਾਲਾ ਪੀ ਜਾਂਦਾ ਬੰਦਾ।
ਕਿਉਂ ਇਹ ਡੂੰਘਾ ਹੁੰਦਾ ਨਾ, ਫਿਰ ਡੂੰਘਾ ਪਾਣੀ ਹੁੰਦਾ ਜਿਹੜਾ, ਉਹ ਵਧੀਆ ਹੁੰਦਾ ਹੈਗਾ। ਹੁਣ ਮੋਟਰਾਂ ਦਾ ਤੁਹਾਨੂੰ ਪਤਾ ਹੀ ਹੈਗਾ ਕਿੰਨੇ ਕਿੰਨੇ ਕੁ ਫੁੱਟ ਤੇ ਨੇ। ਇਹ ਬੋਰ ਡੂੰਘੇ ਹੁੰਦੇ ਨੇ। ਲਓ ਜੀ, ਪਹਿਲਾਂ ਤਾਂ ਪਾਈਏ ਆਪਾਂ ਬੂਟਿਆਂ ਨੂੰ ਪਾਣੀ। ਇੱਕ ਤਾਂ ਪਤਾ ਨਹੀਂ ਕੌਣ ਸੁੱਟ ਗਿਆ ਡੱਬੇ ਡੁੱਬੇ, ਉਰੀ ਖੜਿਆ ਗਿਆ। ਇਹਨੂੰ ਇੱਕ ਸਾਈਡ ਤਾਂ ਲਾ ਜਾਂਦੇ। ਚੱਲ ਕੋਈ ਨਹੀਂ, ਸੁੱਟਣੇ ਸੀ ਤਾਂ ਸੁੱਟਣੇ ਸੀ, ਸਾਈਡ ਤੇ ਤਾਂ ਲਾ ਜਾਂਦੇ ਨਾ। ਵਿੱਚ ਆ ਇੱਥੇ ਖਾਲੀ ਪਊਆ ਸੁੱਟਿਆ ਪਿਆ ਕਿਸੇ ਨੇ, ਪੈਗ ਸੈਗ ਲਾਇਆ ਹੋਊਗਾ ਤੇ ਇੱਥੇ ਹੀ ਸੁੱਟਤਾ। ਜਿੱਦੇ ਮੈਂ ਆਉਣਾ ਹੈਗਾ ਖੇਤ, ਮੈਂ ਪਾਣੀ ਪਾ ਕੇ ਹੀ ਜਾਂਦਾ ਉਹਦੇ। ਕਈ ਵਾਰ ਆਇਆ, ਮੈਨੂੰ ਕਈ ਦਿਨ ਵੀ ਲੰਘ ਜਾਂਦੇ ਨੇ ਜਿੱਦੇ ਬਿਜੀ ਹੁੰਦਾ, ਪਰ ਜਦੋਂ ਵੀ ਖੇਤ ਆਉਣਾ, ਬੂਟਿਆਂ 'ਚ ਪਾਣੀ ਪਾਉਣਾ ਹੀ ਪਾਉਣਾ ਹੁੰਦਾ ਮੈਂ। ਤੇ ਹੁਣ ਬਸ ਗਰਮੀ ਆਉਣ ਲੱਗੀ, ਹੁਣ ਚੱਲਣਗੇ ਇਹ। ਇੱਕ ਦਿਨ ਲਾਵਾਂਗੇ ਝੁੱਟੀ, ਆਹ ਸਾਰੀ ਜਗ੍ਹਾ ਸਮਾਰ ਕੇ ਜਾਵਾਂਗੇ। ਆਹ ਖੱਬਲ ਖੌਲਾ ਜਿਹਾ ਹੋਇਆ ਪਿਆ ਹੈਗਾ ਤੇ ਇੱਧਰੋਂ ਵੀ ਆਹ ਸਾਰਾ ਸਮਾਨ ਸਮੂਨ ਜਿਹਾ ਚੱਕ ਦਾਂਗੇ, ਇਹਨੂੰ ਜਾਂ ਤਾਂ ਦੱਬ ਦਾਂਗੇ। ਹੁਣ ਇਹ ਇਹਨਾਂ ਨੇ ਸੁੱਟਿਆ ਹੈਗਾ, ਇਹਨਾਂ ਨੂੰ ਚਾਹੀਦਾ ਸੀ ਵੀ ਇੱਕ ਥਾਂ ਤੇ ਇਕੱਠਾ ਕਰ ਦਿੰਦੇ। ਜੇ ਨਹੀਂ ਸੁੱਟ ਕੇ ਆਉਣਾ ਸੀਗਾ, ਇਕੱਠਾ ਤਾਂ ਕਰ ਦਿੰਦੇ। ਆਪਾਂ ਉਰੇ 10 ਕੁ ਮਿੰਟ ਬਹਿ ਗਏ ਸੀ ਮੰਜੇ ਤੇ। ਮਹਾਂ ਚਲੋ 10 ਕੁ ਮਿੰਟ ਬਹਿ ਕੇ ਥੋੜ੍ਹਾ ਜਿਹਾ ਨਜ਼ਾਰਾ ਲੈ ਲਈਏ ਹਨਾ ਹਰਿਆਲੀ ਦਾ। ਤੇ ਇੱਧਰ ਦੋ ਡੌਗ ਫਿਰਦੇ ਨੇ। ਹਾਂਜੀ, ਲੈ ਲੈ ਲੈ, ਕਰ ਗਿਆ ਸੂਆ ਪਾਰ ਇਹ ਤਾਂ। ਹਾਂ ਬੀਬੀ, ਕਿੱਧਰ ਚੱਲਿਆ? ਇੱਕ ਆ ਗਿਆ, ਇਹ ਵਿਚਾਰਾ ਛੋਟਾ ਹੈ, ਇਹ ਤਾਂ ਪਾਰ ਨਹੀਂ ਹੁੰਦਾ, ਡਰ ਗਿਆ ਇਹ। ਆ ਜਾ, ਆ ਜਾ, ਤੂੰ ਵੀ ਉੱਥੋਂ ਦੀ ਆ ਜਾ, ਕਿ ਮੈਂ ਲੰਘਾਵਾਂ? ਲੈ, ਇਹ ਤਾਂ ਵਿਚਾਰੇ ਤੋਂ ਲੰਘਿਆ ਨਹੀਂ ਜਾਂਦਾ।
ਕਿੱਥੋਂ ਦੀ ਲੰਘੇਗਾ ਤੂੰ? ਉਹ ਤਾਂ ਲੰਘ ਗਿਆ, ਵੱਡਾ ਹੈਗਾ। ਉੱਥੋਂ ਦੀ ਲੰਘ ਜਾ। ਆ ਤੈਨੂੰ ਲੰਘਾ ਕੇ ਆਵਾਂ, ਆ ਜਾ। ਦੇਖਦੇ ਆਂ ਗੱਲ ਮੰਨਦਾ ਕਿ ਨਾ, ਆ ਜਾ। ਉਹ ਤਾਂ ਫਿਰਦੇ ਨੇ ਦੋ ਆਰਾਮ ਨਾਲ, ਇੱਕ ਪਹਿਲਾਂ ਲੰਘ ਗਿਆ, ਪਹਿਲਾਂ ਵਾਲੇ ਦਾ ਪਤਾ ਹੀ ਨਹੀਂ ਲੱਗਿਆ। ਹਾਂ ਬਾਈ, ਕੀ ਕਰੀ ਜਾਂਦਾ? ਕਈ ਦਿਨਾਂ ਬਾਅਦ ਦਿਖੇ ਨੇ ਮੈਨੂੰ ਆਹ ਕੁੱਤੇ ਜਿਹੇ। ਅੱਗੇ ਰੋਜ਼ ਖੇਤ ਫਿਰਦੇ ਫਿਰਦੇ ਹੁੰਦੇ ਸੀ, ਹੁਣ ਕਈ ਦਿਨਾਂ ਬਾਅਦ ਅੱਜ ਦੇਖਿਆ ਉਹ ਵਾਲਾ। ਆਹ ਤਾਂ ਘੱਟ ਆਉਂਦਾ ਹੁੰਦਾ। ਲੰਘ ਹੀ ਆਇਆ ਓਏ, ਲੰਘ ਹੀ ਆਇਆ। ਬੱਲੇ ਤੇਰੇ। ਦੇਖ ਲਾ, ਚੀਜ਼ ਲੱਭ ਹੀ ਲੈਂਦੇ ਨੇ ਹਨਾ, ਜਿੱਥੇ ਮਰਜ਼ੀ ਹੋਵੇ, ਸੁੰਘ ਕੇ ਉੱਥੇ ਹੀ ਲੱਭ ਲੈਂਦੇ ਨੇ। ਲੋਕ ਇਹਨਾਂ ਨੂੰ ਜਾਨਵਰ ਕਹਿ ਦਿੰਦੇ ਨੇ, ਪਰ ਇਹ ਸਿਆਣੇ ਬਹੁਤ ਹੁੰਦੇ ਨੇ ਤੇ ਵਫਾਦਾਰ ਵੀ ਬਹੁਤ ਹੁੰਦੇ ਨੇ। ਆ ਜਾਓ ਹੁਣ, ਚੱਲੀਏ ਆਪਾਂ। ਆ ਜਾਓ, ਤੁਹਾਨੂੰ ਗੇੜੀ ਫੇੜੀ ਦਵਾ ਕੇ ਲਿਆਈਏ। ਤੁਹਾਡਾ ਨਾਂ ਕੀ ਰੱਖੀਏ? ਉਹਦਾ ਨਾਂ ਤਾਂ ਉਹ ਰੱਖਤਾ ਭੂਰਾ, ਉਹਦਾ ਨਾਂ ਭੂਰਾ ਰੱਖਤਾ। ਤੇ ਤੇਰਾ ਨਾਂ ਵੈਟੋ, ਉਹਦਾ ਨਾਂ ਬਲੈਕੋ। ਚਲੋ ਠੀਕ ਹੈ, ਫੇਰ ਮਿਲਦੇ ਚੰਗਾ ਖੇਤ, ਜਿੱਦੇ ਫੇਰ ਆਏ ਖੇਤ। ਇਹ ਤਾਂ ਬਸ ਆਪਾਂ ਹਾਸੀਆਂ ਖੇਡੀਆਂ ਕਰਦੇ ਸੀਗੇ। ਤੇ ਬਾਕੀ ਚਲੋ ਮਿਲਦੇ ਆਪਾਂ ਅਗਲੇ ਵਲੌਗ ਦੇ ਵਿੱਚ। ਇਹ ਵਲੌਗ ਇੱਥੇ ਤੱਕ ਹੀ ਸੀਗਾ। ਜੇ ਤੁਹਾਨੂੰ ਵਲੌਗ ਵਧੀਆ ਲੱਗਾ ਹੋਇਆ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਤੇ ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਠੀਕ ਹੈ, ਧੰਨਵਾਦ ਜੀ।